ਨਹੀਂ ਮੈਂ ਮਜਬੂਰ ਹੀ ਸਪੀਕਰ ਆ ਲੈਤੀ ਐ ਪਲੀਜ਼ ਮਜਬੂਰ ਨਾ ਕਿਉਂ ਸਪੀਕਰ ਦੀ ਕਿੱਥੇ ਹੁੰਦੀ ਆ ਜਾਣ ਜਿੱਥੇ ਨਹੀਂ ਹੈ ਨਹੀਂ ਨਹੀਂ ਕਿੱਥੇ ਜਾਣ ਸਪੀਕਰ ਲੈ ਲਓ ਜੀ ਮੈਂ ਦੇ ਦੂੰਗਾ ਨਹੀਂ ਕਿੱਥੇ ਹਾਂ ਜਾਣ ਤੁਹੰਦੀ ਐ ਸਪੀਕਰ ਹੁੰਦੀ ਆ ਜੀ ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜਿੱਥੇ ਕਿੱਥੇ ਸਪੀਕਰ ਹੁੰਦੀ ਆ ਹੁੰਦੀ ਆ ਕੋਈ ਉਹ ਇਲੈਕਸ਼ਨ ਹੋਣੀ ਐ ਇਹ ਹੁੰਦੀ ਆ ਇਹ ਤੁਸੀਂ ਤੱਕਾ ਕਰ ਰਹੇ ਹੋ ਡਿਪੀ ਸਾਹਿਬ ਇਹ ਇਲੈਕਸ਼ਨ ਵਿੱਚ ਡਿਪੀ ਸਾਹਿਬ ਤੁਸੀਂ ਤੱਕਾ ਕਰ ਰਹੇ ਹੋ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਮੇਰੀ ਗੱਲ ਸੁਣੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਮੈਂ ਵੀ ਦਸ ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ ਉਸੀ ਆਮ ਲੋਕਾਂ ਨੂੰ ਪੁਲਿਸ ਤੰਗ ਨਾ ਕਰੋ ਜਿਹੜੇ ਲੋਕਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਖੜੇ ਹੋ ਜਿਨ੍ਹਾਂ ਨੂੰ ਤੰਗ ਕੀਤਾ ਹੋ ਜਿਨ੍ਹਾਂ ਨੂੰ ਤੁਸੀਂ ਰਾਹ ਰੋਕੀ ਖੜੇ ਹੋ ਬੇਨਤੀ ਆ ਜਿਹੜੇ ਲੰਘ ਰਹੇ ਨੇ ਉਰੋਂ ਜਿਨ੍ਹਾਂ ਜਿਨ੍ਹਾਂ ਲੋਕਾਂ ਨਾਲ ਤਕਰਾ ਹੋਇਆ ਹੈ ਜਿੰਨਾ ਲੋਕਾਂ ਨਾਲ ਧੱਕਾ ਹੋਇਆ ਵੀਰ ਨੂੰ ਪੁੱਛੋ ਪਿੱਛੇ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਬਾਜ ਮੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲਓ ਹਾਂ ਤੁਸੀਂ ਵੀ ਕਰ ਲਓ ਜਿੰਨੀ ਮਰਜ਼ੀ ਕਰ ਲਓ ਤੁਸੀਂ ਵੀ ਕਰ ਲਓ ਪਲੀਜ਼ ਹੁਣ ਮੇਰੀ ਬੇਨਤੀ ਮੰਨ ਲਓ ਤੁਸੀਂ ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼ ਠੀਕ ਹੈ ਨਾ ਕਾਈਂਡਲੀ ਜੇ ਪੀਸਫੁਲ ਹੀ ਬੈਠੇ ਹੋ ਬੈਠੇ ਰਹੋ ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈ ਨਹੀਂ ਤੁਸੀਂ ਤੁਸੀਂ ਜਾਣ ਬੁੱਝ ਕੇ ਧੱਕਾ ਤੁਹਾਡੇ ਨਾਲ ਰੋਸ ਹੋਇਆ ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਿਲਾ ਦਿੰਨੇ ਆ ਕੋਈ ਪੰਜ ਜਣੇ ਚੱਲੋ ਆਫਿਸੋਂ ਬੈਠੇ ਨੇ ਤੁਹਾਨੂੰ ਮਿਲਾ ਦਿੰਨੇ ਆ ਤੁਸੀਂ ਅਪਲੀਕੇਸ਼ਨ ਦਿੱਤੀ ਹੈ ਜੀ ਕਿੰਨੇ ਦਿਨ ਹੋ ਗਏ ਨੇ ਅਸੀਂ ਕੋਈ ਦਿੱਪੀ ਸਾਹਿਬ ਅਸੀਂ ਕੋਈ ਵੀ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ ਚ ਗੱਲ ਕਰਦਾ ਉਹਦੇ ਨਾਲ ਮੈਂ ਉਹ ਲਹਿਜੇ ਚ ਗੱਲ ਕਰਦਾ ਮੈਂ ਦਮਕਾਂ ਨਹੀਂ ਮਾਰਦਾ ਮੈਂ ਤਾਂ ਮੈਂ ਤੁਹਾਨੂੰ ਹਾਂ ਚੀ ਕੀ ਬੋਲ ਰਹੇ ਹੋ ਫਿਰ ਉੱਚੀ ਕੀ ਬੋਲ ਰਹੇ ਹੋ ਤੁਸੀਂ ਮੈਂ ਤੇ ਸਾਹਮਣੇ ਹੀ ਤੁਹਾਡੇ ਖੜਾ ਉੱਚੀ ਬੋਲਣਾ ਫਿਰ ਬੋਲ ਲੋ ਉਸੇ ਉੱਚੇ ਗੋਲੇ ਜਿਹੜਾ ਬੰਦੇ ਨਾਲ ਬੋਲਦੇ ਜਿਹੜਾ ਬੰਦਾ ਜਿਹੜੇ ਲੈਜੇ ਤੇ ਮੇਰੇ ਨਾਲ ਬੋਲੂਗਾ ਬੈਠਾ ਹੋਏ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਤੁਸੀਂ ਜਿਹੜੇ ਮਰਜ਼ੀ ਲੈਜੇ ਲੈਜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਚ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਲੈਜੇ ਚ ਗੱਲ ਕਰੋ ਪਰ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਲੈਜਾ ਤੁਸੀਂ ਚਲੋ ਜੀ ਇੱਕ ਤੁਸੀਂ ਇੱਕ ਮਲਾਜਮੋ ਤੁਹਾਡਾ ਲੈਜਾ ਜਿਹੜਾ ਹੈਗਾ ਆ ਉਹ ਮਲਾਦਿਓ ਵਾਲਾ ਹੋਣਾ ਚਾਹੀਦਾ ਹੈਗੇ ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ ਉੱਚੀ ਬੋਲੋਗੇ ਤੁਸੀਂ ਘੱਲ ਨਹੀਂ ਕਰਦੇ ਮੈਂ ਮੈਂ ਤੁਹਾਡੇ ਕੋਲ ਆ ਕੇ ਖੜਾ ਮੈਂ ਜਿਹੜੇ ਲੈ ਕੇ ਗੱਲ ਕਰ ਰਿਹਾ ਤੁਸੀਂ ਕਰੋ ਤੁਸੀਂ ਸਾਡੇ ਤੱਕਾ ਕਰੋਗੇ ਮੈਂ ਨਹੀਂ ਤੱਕਾ ਕਰ ਰਿਹਾ ਜੀ ਥੋੜਾ ਤੁਹਾਨੂੰ ਚਾਰ ਵਾਰ ਪੁੱਛ ਲਿਆ ਜੀ ਥੋੜਾ ਸਪੀਕਰ ਨਹੀਂ ਲੱਗੂਗਾ ਜੀ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਤੱਕਾ ਹੈ ਨਾ ਤੁਹਾਡਾ ਹਾਂਜੀ ਤੱਕਾ ਨਹੀਂ ਆ ਜੀ ਰੂਲ ਹੈ ਰੂਲ ਹੈ ਜੀ ਰੂਲ ਕਿਹੜਾ ਆ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਰੂਲ ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਇਹ ਰੂਲ ਹੈ ਜੀ ਇਹ ਰੂਲ ਹੈ ਦੋਵੇਂ ਵਾਰ ਇਲੈਕਸ਼ਨ ਹੋਈ ਤਾਂ ਪਰਮਿਸ਼ਨ ਚਾਹੀਦੀ ਹੈ ਸਾਹਿਬ ਇਹ ਜਨਾਨੀ ਕੁੱਟੀ ਹੋਈ ਆ ਪਰ ਚੌਂਦੀ ਉਹ ਰੂਲ ਹੈ ਕੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂਲ ਹੈ 751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ ਉਹ ਰੂਲ ਨੇ ਰੂਲਾ ਤੇ ਆਓਗੇ ਮੈਂ ਵੀ ਵਕੀਲ ਐ ਕੋਈ ਗੱਲ ਨਹੀਂ ਫੇਰ ਇਸ ਕਰਕੇ ਮੈਨੂੰ ਇਹ ਨਹੀਂ ਮੈਨੂੰ ਰੂਲ ਨਾ ਸਿਖਾਓ ਮੈਂ ਮੁੰਡਾ ਚ ਲੈ ਕੇ ਮੈਂ ਮੁੰਡਾ ਚ ਲੈ ਕੇ ਕੰਮ ਕਰਦਾ ਆ ਔਰ ਮੈਨੂੰ ਬੇ ਤੁਸੀਂ ਕਹੋ ਪੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ ਮੈਂ ਨਹੀਂ ਦਬਦਾ ਉਸੀ ਦੁਬਾਰਾ ਰਹੇ ਉਹਨਾਂ ਨੇ ਨਹੀਂ ਨਹੀਂ ਬਿਲਕੁਲ ਨਹੀਂ ਦੁਬਾਰਾ ਅਸੀਂ ਇੱਥੋਂ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਆ ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਹੇ ਆ ਮੇਰੀ ਗੱਲ ਸੁਣੋ ਡੋ ਨਾਇਟ ਟੂ ਟਵਿਸਟ ਗੱਲਾਂ ਨੂੰ ਟਵਿਸਟ ਨਾ ਕਰੋ ਕੀ ਕਰਦੇ ਟਵਿਸਟ ਨਾ ਕਰੋ ਟਵਿਸਟ ਨਹੀਂ ਕਰਦੇ ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਉਹਦਾ ਜਵਾਬ ਦੇ ਦਿਆ ਚਲੋ ਠੀਕ ਹੈ ਮੈਂ ਇੱਕ ਚੁਣਿਆ ਹੋਇਆ ਨਮਾਇੰਦਾ ਤੁਹਾਨੂੰ ਉਹਦਾ ਵੀ ਨਹੀਂ ਪਤਾ ਤੁਸੀਂ ਤੁਸੀਂ ਕਹਿ ਰਿਹਾ ਬੈਠੇ 6 ਮਹੀਨੇ ਹੋ ਗਏ ਮੈਨੂੰ ਮੇਰਾ ਜਿੱਥੋਂ ਪਤਾ ਕਰਨਾ ਹੈ ਕਰ ਲਿਓ ਮੈਂ ਗੋਲ ਮੋਲ ਗੱਲਾਂ ਨਹੀਂ ਕਰਦਾ ਠੀਕ ਹੈ ਨਾ ਗੋਲ ਮੋਲ ਗੱਲਾਂ ਨਹੀਂ ਕਰਦਾ ਮੈਂ ਤੁਹਾਨੂੰ ਦੱਸਾਂ ਫਿਰ ਠੀਕ ਹੈ ਨਾ ਹ ਟੋਡੇ ਕੋਨੇ ਲੋਕ ਹੋ ਕੇ ਜਾਂਦੇ ਨੇ ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ ਇੱਕ ਪਾਰਟੀ ਦੀ ਸ਼ਰ੍ਹਾਂ ਫੇਵਰ ਕਰਦੇ ਠੀਕ ਜਿਹੜੀ ਇੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ ਉਹ ਦੋ ਵੀ ਵੈਰੀਫਾਈ ਦੱਸ ਸਕਦੇ ਜਿਹੜਾ ਅਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ ਠੀਕ ਹੈ ਨਾ ਔਨ ਰਿਕਾਰਡ ਲਾ ਰਹੇ ਹੋ ਹੁਣ ਐਪਲੀਕੇਸ਼ਨ ਕੰਪਲੇਂਟ ਦਿਓ ਠੀਕ ਹੈ ਨਾ ਵਿਦ ਫੈਕਟਸ ਕੰਪਲੇਂਟ ਦਿਓ ਜੀ ਹਾਂ ਦੇ ਦਿਓ ਦੇ ਦਿਓ ਜਦੋਂ ਸਾਡੀ ਗੱਲ ਆਊਗੀ ਦੇ ਦਿਓ ਜੀ ਗੱਲ ਨਹੀਂ ਹੁਣ ਤੁਹਾਡੇ ਕੋਲ ਆ ਹੀ ਗਈ ਗੀ ਗੱਲ ਦੇ ਦਿਓ ਕੰਪਲੇਂਟ ਦੇ ਦਿਓ ਜਿਹੜੇ ਲੋਕ ਜਿਹੜੇ ਲੋਕਾਂ ਨੂੰ ਕਹਿੰਦੇ ਨੇ ਕੰਮ ਕੰਪਲੇਂਟ ਦੋ ਪਬਲੀਕਲੀ ਨਾ ਨਾ ਕਰੀ ਜਾਓ ਯੂ ਹੈਵ ਫੈਕਟ ਯੂ ਹੈਵ ਦਾ ਫੈਕਟ ਗਿਵਨ ਕੰਪਲੇਨਟ ਗਿਵਨ ਕੰਪਲੇਨਟ ਯੂ ਹੈਵ ਦਾ ਫੈਕਟ ਨਾ ਯਾਰ ਦੇ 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 ਚੰਗੇ ਵਿਵਹਾਰ ਵਾਸਤੇ ਦਿੱਤੀ ਆ ਜੀ ਮੈਂ ਨਾ ਰਿਪੀਟ ਕਰਦੀ ਆ ਗੱਲਾਂ ਵਰਦੀ ਤੋਂ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਗੱਲ ਕਰੂਗਾ ਮੈਂ ਉਹਨਾਂ ਨਾਲ ਉਹੀ ਲੈਜੇ ਮੇਰੀ ਇੱਕ ਗੱਲ ਸੁਣ ਲਓ ਮੇਰੀ ਇੱਕ ਗੱਲ ਹੁਣ ਮੈਂ ਪਹਿਲੇ ਡੀਆਰ ਸਾਹਮਣੇ ਗੱਲ ਜਿਹੜੇ ਲੈਜੇ ਚ ਤੁਸੀਂ ਗੱਲ ਕਰੋਗੇ ਨਾ ਉਸੇ ਨਾਲ ਕਰਾਂਗੇ ਬਿਲਕੁਲ ਠੀਕ ਹੈ ਬਿਲਕੁਲ ਠੀਕ ਹਾਂ ਬਿਲਕੁਲ ਠੀਕ ਹੈ ਇਹ ਤੁਹਾਨੂੰ ਲੱਗਦਾ ਨਾ ਕੋਈ ਸੈਲਫ ਰਿਸਪੈਕਟ ਹੈ ਤਾਂ ਸਾਡੀ ਸੈਲਫ ਰਿਸਪੈਕਟ ਵੀ ਨਹੀਂ ਹੋਈ ਹੈ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਜੋ ਕਰਨਾ ਹੈ ਕਰ ਲਓ ਬਿਲਕੁਲ ਠੀਕ ਸੁਣੋ ਪਟਿੰਦਾ ਮੈਂ ਚੋਰੀਟ ਨਹੀਂ ਦਿੱਤਾ ਇਹ ਲੋਕਾਂ ਦਾ ਹਕਕਾ ਹੈ ਇਹ ਲੋਕਾਂ ਦੀ ਹਿਫਾਜ਼ਤ ਨਹੀਂ ਜਾਂ ਲੋਕਾਂ ਨੂੰ ਦਰਦ ਨਹੀਂ ਮਿਲਦੀ ਤੁਸੀਂ ਆਨ ਰਿਕਾਰਡ ਗੱਲ ਕਹੀ ਹੈ ਕਿ ਦੇਵਾ ਕੰਪਲੇਟ ਮੈਂ ਲੋਕਾਂ ਦੀ ਤੋਂਣਾ ਵਾ ਦੱਸੋ ਤੁਸੀਂ ਦੀ ਆਨ ਰਿਕਾਰਡ ਜਿਹੜੀ ਗੱਲ ਕਹੀ ਹੈ ਉਹਦੀ ਕੰਪਲੇਂਟ ਦਿਓ ਲੋਕਾਂ ਦੇ ਪ੍ਰੋਬਲਮ ਲੋਕਾਂ ਨੂੰ ਕੁਮਰਾਨ ਕਰੋ ਕੰਪਲੇਂਟ ਦਿਓ ਮਰਾਨਾ ਨਾ ਕਰੋ ਤੁਸੀਂ ਆਪਣੇ ਉੱਪਰ ਕੁਮਰਾਨਾ ਨਾ ਕਰੋ ਹੁਣ ਤੁਸੀਂ ਦੇ ਦੀ ਗੱਲ ਪਬਲਿਕਲੀ ਕਹੀ ਹੈ ਉਹਦੀ ਗੱਲ ਤੇ ਖਰੇ ਉਤਰੇ ਹੋ ਮੈਂ ਖਰੇ ਉਤਰੇ ਮੈਂ ਫੈਕਸ਼ਨ ਫਿਕਰ ਦੇਵਾ ਕੰਪਲੇਂਟ ਮੈਂ ਕੀ ਕੀ ਕੰਪਲੇਂਟ ਜਿੰਨੇ ਜਿੰਨੇ ਤੁਸੀਂ ਮਾਰਿਆ ਜਿਹਦੇ ਨਾਲ ਗੱਲ ਹੋਈ ਮੈਂ ਕਹੂੰਗਾ ਵੀ ਉਹ ਕੰਦੇ ਕੰਪਲੀਟ ਕਰ ਦੋ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਇੱਕ ਮੱਤ ਦੀ ਬਦਦ ਕਰਦੇ ਹੋ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਉੱਤੇ ਖਰੇ ਉੱਤੇ ਕਹਾਂਗੇ ਉੱਤੇ ਖਰੇ ਸਵੇਦਾਂ